ਹਾਂਜੀ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਸਾਇੰਸ ਮੇਲੇ ਤੇ, ਤੇ ਇਸ ਮੇਲੇ ਤੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਹੜੇ ਕਿਹੜੇ ਪ੍ਰੋਜੈਕਟ ਟੀਚਰ ਲੈ ਕੇ ਆਏ ਆ ਬੱਚਿਆਂ ਦੇ ਇਸ ਮੇਲੇ ਦੇ ਵਿੱਚ ਪ੍ਰਦਰਸ਼ਿਤ ਕਰਨ ਲਈ। ਇਸ ਦੇ ਨਾਲ ਤੁਹਾਨੂੰ ਵੀ ਆਈਡੀਆ ਲੱਗ ਜਾਏਗਾ ਕਿ ਕੱਲ੍ਹ ਨੂੰ ਤੁਸੀਂ ਵੀ ਕਿਸੇ ਮੇਲੇ ਤੇ ਜਾਣਾ ਸਾਇੰਸ ਦੇ ਤੇ, ਤੇ ਕਿਹੜੇ ਕਿਹੜੇ ਪ੍ਰੋਜੈਕਟ ਤੁਸੀਂ ਲੈ ਕੇ ਜਾ ਸਕਦੇ ਹੋ। ਇਹ ਦੇਖੋ ਜੀ, ਇਸ ਦੇ ਵਿੱਚ ਗਣਿਤ, ਬਾਇਓਲੋਜੀ, ਫਿਜ਼ਿਕਸ, ਕੈਮਿਸਟਰੀ ਦੇ ਵੱਖ-ਵੱਖ ਥੀਮਾਂ ਦੇ ਤਹਿਤ ਪ੍ਰੋਜੈਕਟ ਆਏ ਨੇ ਜੀ। ਆਪਾਂ ਅੱਗੇ ਚੱਲਦੇ ਹਾਂ ਜੀ। ਇੱਧਰਲੇ ਪਾਸੇ ਸਾਡੇ ਟੀਚਰ ਰਜਿਸਟ੍ਰੇਸ਼ਨ ਕਰ ਰਹੇ ਨੇ ਜੀ। ਇਹ ਦੇਖੋ, ਅਧਿਆਪਕ ਰਜਿਸਟ੍ਰੇਸ਼ਨ ਕਰਾ ਰਹੇ ਆਪਣੇ ਬੱਚਿਆਂ ਦੀ। ਤੇ ਆਪਾਂ ਅੱਗੇ ਚੱਲਦੇ ਹਾਂ। ਅੱਗੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਬੱਚੇ ਕਿਹੜੇ ਕਿਹੜੇ ਪ੍ਰੋਜੈਕਟ ਲੈ ਕੇ ਆਏ ਨੇ। ਇਹ ਦੇਖੋ, ਇਹ ਬੱਚੇ ਨੇ ਇੱਕ ਲੈ ਕੇ ਆਇਆ ਪ੍ਰੋਜੈਕਟ ਟਰਾਂਸਪੋਰਟ ਐਂਡ ਕਮਿਊਨੀਕੇਸ਼ਨ। ਕਿਸ ਤਰ੍ਹਾਂ ਦੇਖੋ ਟਰਾਂਸਪੋਰਟ ਤੇ ਕਮਿਊਨੀਕੇਸ਼ਨ ਜਿਹੜੀ ਹੁੰਦੀ ਹੈ, ਇਹ ਦੇਖੋ, ਉਸ ਦਾ ਇਹ ਕੋਈ ਇੱਕ ਪ੍ਰੋਜੈਕਟ ਹੈ। ਤੇ ਅੱਗੇ ਦੇਖੋ, ਬੱਚੇ ਲੈ ਕੇ ਆਏ ਨੇ ਪ੍ਰੋਜੈਕਟ। ਆਪਾਂ ਦਿਖਾਉਂਦੇ ਹਾਂ ਇਹਨਾਂ ਦਾ ਪ੍ਰੋਜੈਕਟ। ਟੀਚਰ ਇਹਨਾਂ ਦੇ ਨਾਲ ਡਿਸਕਸ ਵੀ ਕਰ ਰਹੇ ਨੇ ਪ੍ਰੋਜੈਕਟ ਬਾਰੇ। ਇਹ ਦੇਖੋ, ਫਲੋਟਿੰਗ ਹਾਊਸ ਹੈ, ਇਸ ਬੱਚੇ ਨੇ ਪ੍ਰੋਜੈਕਟ ਤਿਆਰ ਕੀਤਾ ਹੋਇਆ। ਬੇਟਾ, ਕੀ ਦਿਖਾ ਰਹੇ ਹੋ ਇਸ ਪ੍ਰੋਜੈਕਟ 'ਚ?
ਜੀ, ਅੱਜ ਫਲੋਟਿੰਗ ਹਾਊਸ ਦੇ ਬਾਰੇ ਦੱਸਿਆ ਜੀ।
ਅੱਛਾ।
ਹੜ੍ਹਾਂ ਤੋਂ ਬਚਾਉਂਦਾ ਹੈ ਜੀ, ਹੜ੍ਹਾਂ ਤੋਂ ਬਚਾਉਂਦਾ ਹੈ।
ਦੇਖੋ ਜੀ, ਫਲੋਟਿੰਗ ਹਾਊਸ ਹੈ ਜਿਹੜਾ ਜੀ ਸਾਨੂੰ ਹੜ੍ਹਾਂ ਦੇ ਉੱਤੋਂ ਬਚਾਉਂਦਾ ਹੈ। ਤੇ ਅੱਗੇ ਦੇਖੋ, ਪ੍ਰੋਜੈਕਟ ਤੁਹਾਨੂੰ ਦੱਸਿਆ ਸੀ, ਗਣਿਤ ਦੇ ਵੀ ਪ੍ਰੋਜੈਕਟ ਨੇ। ਇਹ ਦੇਖੋ, ਇਹ ਬੱਚੇ ਲੈ ਕੇ ਆਏ ਨੇ ਗਣਿਤ ਦਾ ਪ੍ਰੋਜੈਕਟ ਇੱਕ, ਜਿਹਦੇ ਵਿੱਚ ਕਿਲੋਮੀਟਰ, ਹੈਕਟਾਮੀਟਰ, ਡੈਕਾਮੀਟਰ, ਮੀਟਰ, ਡੈਸੀਮੀਟਰ, ਸੈਂਟੀਮੀਟਰ ਤੇ ਮਿਲੀਮੀਟਰ ਬੱਚਿਆਂ ਨੇ ਦਿਖਾਏ ਹੋਏ ਨੇ। ਆਪਾਂ ਅੱਗੇ ਚੱਲਦੇ ਹਾਂ ਜੀ। ਇਹ ਦੇਖੋ ਜੀ, ਅਗਲਾ ਬੱਚੇ ਪ੍ਰੋਜੈਕਟ ਲੈ ਕੇ ਆਏ ਨੇ ਫੂਡ ਹੈਲਥ ਐਂਡ ਹਾਈਜੀਨ। ਤੇ ਇਹ ਬੱਚਿਆਂ ਨੇ ਇਹਦੇ ਵਿੱਚ ਦਿਖਾਇਆ ਹੋਇਆ ਕਿ ਕਿਸ ਤਰ੍ਹਾਂ ਆਪਾਂ ਕਿਹੜਾ ਕਿਹੜਾ ਫੂਡ ਸਾਨੂੰ ਖਾਣਾ ਚਾਹੀਦਾ ਹੈ ਤੇ ਕਿਸ ਤਰ੍ਹਾਂ ਆਪਾਂ ਬਿਮਾਰੀਆਂ ਦੇ ਉੱਤੋਂ ਬਚ ਸਕਦੇ ਹਾਂ। ਤੇ ਇਹ ਵੀ ਇੱਕ ਪ੍ਰੋਜੈਕਟ ਆਇਆ ਜੀ, ਫੂਡ ਹੈਲਥ ਐਂਡ ਹਾਈਜੀਨ। ਇਹ ਦੇਖੋ, ਤੇ ਇੱਧਰ ਸਾਡੇ ਜੱਜ ਸਾਹਿਬਾਨ ਨੇ ਜਿਹੜੇ ਕਿ ਬੱਚਿਆਂ ਨੂੰ ਕੁਐਸਚਨ ਪੁੱਛ ਰਹੇ ਨੇ ਤੇ ਉਸ ਦੇ ਹਿਸਾਬ ਨਾਲ ਉਹ ਇਹਨਾਂ ਦੀ ਜੱਜਮੈਂਟ ਕਰਨਗੇ। ਇਹ ਲੜਕੀ ਲੈ ਕੇ ਆਈ ਹੈ ਜੀ ਪ੍ਰੋਜੈਕਟ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਕਿਸਾਨ ਆਪਣੀ ਫਸਲ ਨੂੰ ਬਿਨਾਂ ਦਵਾਈਆਂ ਤੋਂ ਨੈਚੁਰਲ ਢੰਗ ਦੇ ਨਾਲ ਕੀੜਿਆਂ ਤੋਂ ਬਚਾ ਸਕਦੇ ਨੇ। ਇਹ ਦੇਖੋ, ਅੱਗੇ ਆਪਾਂ ਚੱਲਦੇ ਹਾਂ ਜੀ। ਇਹ ਦੇਖੋ ਜੀ, ਬੱਚੇ ਇੱਧਰ ਲੈ ਕੇ ਆਏ ਨੇ ਪ੍ਰੋਜੈਕਟ। ਥੀਮ ਇਹਨਾਂ ਦਾ ਵੇਸਟ ਮਟੀਰੀਅਲ ਤੇ ਵੇਸਟ ਮਟੀਰੀਅਲ ਨੂੰ ਕਿਵੇਂ ਮੈਨੇਜ ਕਰਦੇ ਨੇ। ਇਹ ਦੇਖੋ, ਬੱਚੇ ਲੈ ਕੇ ਆਏ ਨੇ। ਦੇਖੋ, ਇਹ ਵੇਸਟ ਮਟੀਰੀਅਲ ਹੈ, ਇਸ ਤੋਂ ਕਿੰਨਾ ਸੋਹਣਾ ਇਹਨਾਂ ਨੇ ਜਿਹੜਾ ਹੈਗਾ ਉਹ ਮਟੀਰੀਅਲ ਤਿਆਰ ਕੀਤਾ ਹੋਇਆ ਹੈ। ਇੱਧਰ ਇਹ ਦੇਖੋ, ਪਲਾਸਟਿਕ ਬਾਰੇ ਹੈ ਕਿ ਪਲਾਸਟਿਕ ਆਪਾਂ ਵੇਸਟ ਕਰ ਦਿੰਦੇ ਹਾਂ ਤੇ ਕਿਸ ਤਰ੍ਹਾਂ ਪਲਾਸਟਿਕ ਨੂੰ ਦੇਖੋ ਇਹ ਰੀਸਾਈਕਲ ਦਾ ਇਹਨਾਂ ਦਾ ਇੱਕ ਪ੍ਰੋਜੈਕਟ ਹੈਗਾ, ਕਿਸ ਤਰ੍ਹਾਂ ਪਲਾਸਟਿਕ ਨੂੰ ਰੀਸਾਈਕਲ ਕੀਤਾ ਜਾਂਦਾ ਹੈ। ਬੇਟਾ, ਕਿਵੇਂ ਕੀਤਾ ਜਾਂਦਾ ਪਲਾਸਟਿਕ ਨੂੰ ਰੀਸਾਈਕਲ?
ਪਲਾਸਟਿਕ ਨੂੰ ਰੀਸਾਈਕਲ ਕਰਨ ਵਿੱਚ ਪਹਿਲਾਂ ਤਾਂ ਲੋਕ ਇਹਦੇ ਵਿੱਚ ਆਪਣਾ ਕਬਾੜ ਗੇਰਦੇ ਹਨ ਤੇ ਇਹ ਟਰਾਂਸਪੋਰਟਰ ਫੈਕਟਰੀ ਵਿੱਚ ਆਪਣਾ ਸਾਰਾ ਕਬਾੜ ਅਲੱਗ-ਅਲੱਗ ਭਾਗਾਂ ਵਿੱਚ ਵੰਡ ਦਿੰਦਾ ਹੈ ਤੇ ਜਿਹੜੀ ਪਲਾਸਟਿਕ ਹੁੰਦੀ ਹੈ ਉਹ
ਗ੍ਰਾਈਂਡਰ ਵਿੱਚ ਜਾ ਕੇ ਗ੍ਰਾਈਂਡ ਹੋ ਕੇ, ਫਿਰ ਵਾਸ਼ਿੰਗ ਹੋ ਕੇ ਇੱਧਰ ਟਰਾਂਸਪੋਰਟਰ ਰਾਹੀਂ ਮੈਲਟ ਹੋਣ ਲਈ ਭੇਜੀ ਜਾਂਦੀ ਹੈ ਤੇ ਫਿਰ ਉਹ ਮੈਲਟ ਹੋ ਕੇ ਨਵੇਂ ਪ੍ਰੋਡਕਟ ਵਿੱਚ ਟਰਾਂਸਪੋਰਟ ਹੋ ਜਾਂਦੀ ਹੈ।
ਹਾਂ, ਦੇਖੋ ਜੀ, ਬੱਚਿਆਂ ਨੇ ਦੱਸਿਆ ਕਿ ਇਹਨਾਂ ਨੇ ਇੱਕ ਇਸ ਤਰ੍ਹਾਂ ਦਾ ਇੱਕ ਗਾਰਬੇਜ ਲਗਾਇਆ ਹੈਗਾ, ਜਿਸ ਦੇ ਵਿੱਚ ਮਟੀਰੀਅਲ ਵੇਸਟ ਸੁੱਟਿਆ ਜਾਂਦਾ ਹੈ, ਫਿਰ ਉਸਨੂੰ ਟਰੱਕ ਰਾਹੀਂ ਟਰਾਂਸਪੋਰਟ ਕੀਤਾ ਜਾਂਦਾ ਅਤੇ ਫਿਰ ਫੈਕਟਰੀ ਰਾਹੀਂ ਭੇਜਿਆ ਜਾਂਦਾ ਹੈ। ਫੈਕਟਰੀ ਉਹਨੂੰ ਛਾਣ ਕੇ ਵੱਖ-ਵੱਖ ਕਰ ਦਿੰਦੀ ਹੈ ਅਤੇ ਫਿਰ ਉਸ ਤੋਂ ਬਾਅਦ ਜਿਹੜਾ ਉਹਦਾ ਮਟੀਰੀਅਲ ਵਧੀਆ ਬਣਾਇਆ ਜਾਂਦਾ ਹੈ ਅਤੇ ਫਿਰ ਅੱਗੇ ਉਸਨੂੰ ਰੀਸਾਈਕਲ ਕਰਕੇ ਯੂਜ਼ ਕੀਤਾ ਜਾਂਦਾ ਹੈ। ਇਹ ਦੇਖੋ, ਇਹ ਬੱਚੇ ਨੇ ਪ੍ਰੋਜੈਕਟ ਬਣਾਇਆ ਹੋਇਆ ਹੈ ਕਿ ਵੇਸਟ ਮਟੀਰੀਅਲ ਤੋਂ ਕਿਵੇਂ ਆਪਾਂ ਦੇਖੋ ਘਰ ਦੀ ਸਜਾਵਟ ਕਰ ਸਕਦੇ ਹਾਂ। ਇਹ ਮੈਟ ਬਣਾਇਆ ਹੋਇਆ, ਫੁੱਟ ਮੈਟ ਹੈ ਇਹ। ਤੇ ਅੱਗੇ ਆ ਦੇਖੋ, ਇੱਕ ਹੋਰ ਪ੍ਰੋਜੈਕਟ ਹੈਗਾ, ਬੱਚੇ ਲੈ ਕੇ ਆਏ ਹੋਏ ਨੇ, ਇਹਨਾਂ ਤੋਂ ਪੁੱਛਦੇ ਹਾਂ। ਬੇਟਾ, ਕਿਸ ਚੀਜ਼ ਦਾ ਪ੍ਰੋਜੈਕਟ ਹੈ?
Sir, waste management.
ਇਹ ਵੇਸਟ ਮੈਨੇਜਮੈਂਟ ਦਾ ਇਹਨਾਂ ਨੇ ਇੱਕ ਮਾਡਲ ਪੇਸ਼ ਕੀਤਾ ਹੋਇਆ। ਬੇਟਾ, ਕੀ ਦਿਖਾ ਰਹੇ ਹੋ ਇਹਦੇ 'ਚ?
ਜਿਵੇਂ ਕਿ ਅੱਜ ਕੱਲ੍ਹ ਸਾਨੂੰ ਫੈਕਟਰੀਆਂ ਦੀ ਬਹੁਤ ਜ਼ਰੂਰਤ ਹੈ। ਸਾਡੇ ਕੱਪੜੇ ਤੇ ਸਾਡੇ ਹੋਰ ਵੀ ਸਮਾਨ ਜੋ ਫੈਕਟਰੀਆਂ ਵਿੱਚ ਬਣਦਾ, ਜਿਸ ਨਾਲ ਸਾਡੇ ਇਨਵਾਇਰਨਮੈਂਟ ਵਿੱਚ ਪੋਲਿਊਸ਼ਨ ਵੱਧ ਰਿਹਾ ਹੈ। ਇਸ ਕਰਕੇ ਅਸੀਂ ਫੈਕਟਰੀ ਬਣਾਈ ਹੈ। ਇਸ ਵਿੱਚ ਧੂਏ ਦੀ ਵਰਤੋਂ ਲਈ ਧੂਪ ਦਾ ਇਸਤੇਮਾਲ ਕੀਤਾ ਹੈ। ਜਿਹੜਾ ਧੂਪ ਦਾ ਧੂੰਆਂ ਹੋਏਗਾ, ਉਹ ਇਸ ਪਾਈਪ ਰਾਹੀਂ ਹੁੰਦਾ ਹੋਇਆ ਇਸ ਸੈਟਅਪ 'ਤੇ ਆਏਗਾ। ਇਸ ਸੈਟਅਪ 'ਤੇ ਅਸੀਂ ਕਾਰਬਨ ਦੀਆਂ ਦੋ ਰਾਡ ਲਿੱਤੀਆਂ ਨੇ। ਇੱਕ ਰਾਡ ਨੂੰ ਅਸੀਂ ਨੈਗੇਟਿਵ ਚਾਰਜ ਦਿੱਤਾ ਤੇ ਇੱਕ ਨੂੰ ਪੋਜ਼ੀਟਿਵ ਚਾਰਜ ਦਿੱਤਾ। ਜਿਵੇਂ ਕਿ ਸਾਨੂੰ ਪਤਾ ਹੈ, ਧੂਏ ਵਿੱਚ ਕਾਰਬਨ ਵੱਧ ਮਾਤਰਾ ਵਿੱਚ ਹੁੰਦਾ, ਕਾਰਬਨ ਵਿੱਚ ਨੈਗੇਟਿਵ ਚਾਰਜ ਹੁੰਦਾ, ਇਸ ਲਈ ਅਸੀਂ ਇੱਥੇ ਪੋਜ਼ੀਟਿਵ ਚਾਰਜ ਦਿੱਤਾ। ਪੋਜ਼ੀਟਿਵ ਚਾਰਜ ਵਾਲੀ ਕਾਰਬਨ ਦੀ ਰਾਡ ਨੈਗੇਟਿਵ ਚਾਰਜ ਵਾਲੀ ਕਾਰਬਨ ਦੀ ਰਾਡ ਨੂੰ ਆਪਣੇ ਵੱਲ ਖਿੱਚੇਗੀ ਤੇ ਸਾਡੇ ਕੋਲ ਧੂਏ ਵਿੱਚੋਂ ਕਾਰਬਨ ਨਿਕਲ ਕੇ ਨੀਚੇ ਜਮ੍ਹਾਂ ਹੋ ਜਾਵੇਗਾ ਤੇ ਧੂੰਆਂ ਸਾਫ਼ ਹੋ ਕੇ ਇਨਵਾਇਰਨਮੈਂਟ ਵਿੱਚ ਜਾਵੇਗਾ, ਜਿਸ ਨਾਲ ਸਾਡੀ ਸਿਹਤ 'ਤੇ ਕੋਈ ਮਾੜਾ ਅਸਰ ਨਹੀਂ ਪਵੇਗਾ।
ਦੇਖੋ ਜੀ, ਬੱਚੇ ਨੇ ਬੜਾ ਵਧੀਆ ਪ੍ਰੋਜੈਕਟ ਇਸ ਵਿੱਚ ਦਿਖਾਇਆ ਗਿਆ ਹੈ ਕਿ ਕਿਸ ਤਰ੍ਹਾਂ ਜਿਹੜੀ ਹੈਗੀ ਹੈ, ਜਿਹੜਾ ਪ੍ਰਦੂਸ਼ਿਤ ਹਵਾ ਹੈ, ਉਸ ਨੂੰ ਕਿਵੇਂ ਸਾਫ਼ ਕੀਤਾ ਜਾ ਸਕਦਾ ਹੈ, ਕਿਵੇਂ ਉਹਦੇ ਵਿੱਚੋਂ ਜਿਹੜੀ ਹੈਗੀ ਹੈ ਕਾਰਬਨ ਉਹ ਕੱਢ ਲਈ ਜਾਂਦੀ ਹੈ। ਤੇ ਇੱਧਰ ਵੀ ਇਸ ਬੱਚੇ ਨੇ ਇੱਕ ਜਿਹੜਾ ਹੈਗਾ ਮਟੀਰੀਅਲ ਵੇਸਟ ਹੁੰਦਾ ਹੈ, ਉਸਨੂੰ ਕਿਵੇਂ ਪ੍ਰੋਪਰਲੀ ਜਲਾਇਆ ਜਾਵੇ, ਉਸ ਵਾਸਤੇ ਮਟੀਰੀਅਲ ਨੂੰ ਕਿਵੇਂ ਜਲਾਇਆ ਜਾਂਦਾ ਹੈ ਚੰਗੇ ਢੰਗ ਦੇ ਨਾਲ ਤੇ ਫਿਰ ਕਿਵੇਂ ਉਸਦੀ ਵਰਤੋਂ ਕੀਤੀ ਜਾਂਦੀ ਹੈ, ਉਸ ਬਾਰੇ ਪ੍ਰੋਜੈਕਟ ਦਿਖਾਇਆ ਹੋਇਆ ਹੈ। ਤੇ ਇਹ ਬੱਚਿਆਂ ਨੇ ਦੇਖੋ ਰਿਸੋਰਸ ਮੈਨੇਜਮੈਂਟ ਦੇ ਤਹਿਤ ਸੋਲਰ ਪੈਨਲਸ ਦੀ ਕਿਵੇਂ ਆਪਾਂ ਜਿਹੜੀ ਹੈਗੀ ਹੈ ਵਰਤੋਂ ਕਰ ਸਕਦੇ ਹਾਂ, ਉਸ ਬਾਰੇ ਇਹ ਦੇਖੋ ਪ੍ਰੋਜੈਕਟ ਇਹ ਲੈ ਕੇ ਆਏ ਹੋਏ ਨੇ। ਇਹ ਦੇਖੋ, ਸੋਲਰ ਪੈਨਲ ਇਹਨਾਂ ਨੇ ਲਗਾਏ ਹੋਏ ਨੇ। ਦੇਖੋ, ਇਹ ਦੇਖੋ। ਇਹ ਦੇਖੋ, ਜਿਵੇਂ ਆਪਾਂ ਕੋ ਵਿੰਡ ਐਨਰਜੀ ਦੇ ਨਾਲ ਕਿਸ ਤਰ੍ਹਾਂ ਦੇਖੋ ਜਿਹੜੀ ਲਾਈਟ ਹੈਗੀ ਹੈ, ਦੇਖੋ ਉਹ ਜਗ ਰਹੀ ਹੈ। ਇਹ ਦੇਖੋ। ਅੱਗੇ ਇਹ ਬੱਚਾ ਲੈ ਕੇ ਆਇਆ ਹੋਇਆ ਹੈ ਰਿਸੋਰਸ ਮੈਨੇਜਮੈਂਟ ਦੇ ਤਹਿਤ ਇੱਕ ਪ੍ਰੋਜੈਕਟ ਕਿ ਕਿਸ ਤਰ੍ਹਾਂ ਆਪਾਂ ਜਿਹੜਾ ਹੈਗਾ ਪਾਣੀ ਹੈਗਾ ਉਸ ਨੂੰ ਆਪਾਂ ਫਿਲਟਰ ਕਰ ਸਕਦੇ ਹਾਂ, ਸਾਫ਼ ਕਰ ਸਕਦੇ ਹਾਂ। ਤੇ ਇਹ ਦੇਖੋ, ਇੱਕ ਇਹ ਪ੍ਰੋਜੈਕਟ ਹੈ। ਉਸ ਤੋਂ ਬਾਅਦ ਦੇਖੋ, ਇਹ ਵੀ ਰਿਸੋਰਸ ਮੈਨੇਜਮੈਂਟ ਦੇ ਤਹਿਤ ਇਹ ਇੱਕ ਪ੍ਰੋਜੈਕਟ ਬੱਚੇ ਲੈ ਕੇ ਆਏ ਹੋਏ ਨੇ, ਜਿਸ ਦੇ ਵਿੱਚ ਇਹਨਾਂ ਨੇ ਫਾਰਮਿੰਗ ਤੋਂ ਬਚਿਆ ਹੋਇਆ ਜਿਹੜਾ ਵੇਸਟ ਮਟੀਰੀਅਲ ਹੈ, ਉਸ ਨੂੰ ਆਪਾਂ ਕਿਵੇਂ ਸਾਂਭ ਕੇ ਅੱਗੇ ਫਿਰ ਕਿਸ ਤਰ੍ਹਾਂ ਪ੍ਰੋਸੈਸ ਕਰਕੇ ਉਸ ਤੋਂ ਗੱਤਾ ਵਗੈਰਾ ਬਣਾ ਸਕਦੇ ਹਾਂ। ਇਹ ਦੇਖੋ, ਇਹਨਾਂ ਨੇ ਪਰਾਲੀ ਇਹ ਦਿਖਾਈ ਹੋਈ ਹੈ ਕਿ ਕਿਸ ਤਰ੍ਹਾਂ ਇਸ ਨੂੰ ਜਿਹੜਾ ਹੈਗਾ ਫੈਕਟਰੀਆਂ ਦੇ ਵਿੱਚ ਪ੍ਰੋਸੈਸ ਕੀਤਾ ਜਾਂਦਾ ਹੈ ਤੇ ਉਸ ਤੋਂ ਗੈਸ ਤਿਆਰ ਹੁੰਦੀ ਹੈ ਤੇ ਗੈਸ ਦੇ ਰਾਹੀਂ ਗੈਸ ਦਾ ਵੱਖਰਾ ਯੂਜ਼ ਕੀਤਾ ਜਾਂਦਾ ਹੈ ਤੇ ਜਿਹੜੀ ਥੱਲੇ ਮਟੀਰੀਅਲ ਬਚਦਾ ਹੈ, ਉਸ ਤੋਂ ਗੱਤਾ ਵਗੈਰਾ ਤਿਆਰ ਕੀਤਾ ਜਾਂਦਾ ਹੈ।
ਤੇ ਸਰ, ਇਹ ਲਾਈਟਸ ਬਲ ਰਹੀਆਂ ਨੇ ਬਿਜਲੀ ਦੇ ਨਾਲ, ਜਿਹੜੀ ਪੈਦਾਵਾਰ ਹੁੰਦੀ ਹੈ ਬਿਜਲੀ ਦੀ, ਉਹਦੇ ਨਾਲ ਲਾਈਟਸ ਆ ਰਹੀਆਂ ਨੇ।
ਇਹ ਦੇਖੋ, ਜਿਹੜੀ ਉਹ ਗੈਸ ਵਗੈਰਾ ਤਿਆਰ ਹੁੰਦੀ ਹੈ, ਉਸ ਤੋਂ ਮਤਲਬ ਕਿ ਜਿਹੜੀ ਹੈਗੀ ਹੈ ਫੈਨ ਘੁੰਮਦਾ।
ਫੈਨ ਘੁੰਮਦਾ ਤੇ ਬਿਜਲੀ ਪੈਦਾ ਕਰਦਾ ਤੇ ਲਾਈਟ।
ਫੈਨ ਘੁੰਮਦਾ ਤੇ ਬਿਜਲੀ ਪੈਦਾ ਹੁੰਦੀ ਹੈ। ਤੇ ਇਹ ਦੇਖੋ, ਇਹ ਇੱਕ ਬੱਚਾ ਹੈ ਛੋਟਾ ਜਿਹਾ, ਇਹ ਲੈ ਕੇ ਆਇਆ ਜਲ ਚੱਕਰ ਨੂੰ ਤੇ ਜਲ ਚੱਕਰ ਨੂੰ ਇਸਨੇ ਐਕਸਪਲੇਨ ਕੀਤਾ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਜਲ ਪਹਿਲਾਂ ਬੱਦਲ ਬਣਦੇ ਨੇ, ਫਿਰ ਕਿਸ ਤਰ੍ਹਾਂ ਦੁਬਾਰਾ ਜਿਹੜਾ ਹੈਗਾ ਮੀਂਹ ਆਉਂਦਾ ਹੈ ਤੇ ਜਲ ਚੱਕਰ ਨਿਰੰਤਰ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ। ਅੱਗੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪ੍ਰੋਜੈਕਟ ਜੀ। ਇਹ ਦੇਖੋ, ਇਹ ਸਾਡੇ ਜੱਜ ਸਾਹਿਬਾਨ ਇੱਧਰ ਆ ਚੁੱਕੇ ਨੇ ਜੀ, ਜੋ ਕਿ ਬੱਚਿਆਂ ਨੂੰ ਕੁਐਸਚਨਿੰਗ ਕਰਦੇ ਨੇ ਤਾਂ ਕਿ ਉਹਨਾਂ ਦਾ ਰਿਜ਼ਲਟ ਜਿਹੜਾ ਹੈਗਾ ਉਹ ਕੱਢ ਸਕਣ। ਇਹ ਦੇਖੋ ਜੀ, ਇਹਨਾਂ ਬੱਚਿਆਂ ਨੇ ਜਿਹੜਾ ਵੇਸਟ ਮਟੀਰੀਅਲ ਤੋਂ ਕਿਸ ਤਰ੍ਹਾਂ ਦੇਖੋ ਫੁੱਲ ਵਗੈਰਾ ਤਿਆਰ ਕੀਤੇ ਨੇ। ਤੇ ਇਹ ਦੇਖੋ ਜੀ, ਇੱਕ ਪੇਂਟਿੰਗ ਤਿਆਰ ਕੀਤੀ ਹੋਈ ਹੈ ਵੇਸਟ ਮਟੀਰੀਅਲ ਤੋਂ ਤੇ ਇਸ ਨੂੰ ਸਜਾਵਟ ਦੇ ਰੂਪ ਦੇ ਵਿੱਚ ਵਰਤਿਆ ਜਾ ਸਕਦਾ ਹੈ। ਇਸ ਤਰ੍ਹਾਂ ਕਰਕੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਸਾਇੰਸ ਮੇਲੇ ਦੇ ਉੱਤੇ ਲੈ ਕੇ ਜਾ ਸਕਦੇ ਹੋ ਤੇ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਹੈਗੇ ਆ ਉਹ ਤੁਸੀਂ ਉਹਨਾਂ ਤੋਂ ਕਰਵਾ ਸਕਦੇ ਹੋ। ਧੰਨਵਾਦ ਜੀ ਇਹ ਸਾਇੰਸ ਮੇਲਾ ਦੇਖਣ ਲਈ।